ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਨਾ ਬਾਈ ਕੋਲੇ ਫਰੀਦਕੋਟ ਆਏ ਸੀਗੇ, ਸਾਡਾ ਜ਼ਿਲ੍ਹਾ ਜੀ ਫਰੀਦਕੋਟ। ਬਾਈ ਨੇ ਫੇਸਬੁੱਕ ਤੋਂ ਨੰਬਰ ਲੈ ਕੇ ਕੀਤਾ ਸੀ ਫੋਨ। ਆਹ ਮੱਝ ਤੇ ਆਏ ਸੀਗੇ ਬਾਈ ਦੇ। ਕਿੰਨੇ ਵਾਰੀ ਟੀਕਾ ਭਰਾ ਲਿਆ ਬਾਈ?
ਚਾਰ ਪੰਜ ਵਾਰੀ ਹੋ
ਚਾਰ ਪੰਜ ਵਾਰੀ ਟੀਕਾ ਭਰਾ ਲਿਆ ਜੀ। ਇਹਦੀ ਪ੍ਰੋਬਲਮ ਕੀ ਆ ਰਹੀ ਹੈ ਇਹਨੂੰ? ਸਭ ਤੋਂ ਮੇਨ ਹੈ ਜਿਹੜੀ ਚੀਜ਼ ਬਈ, ਚਲੋ ਬੰਦਾ ਨੋਟ ਨਹੀਂ ਕਰ ਰਿਹਾ ਡਾਕਟਰ। ਇਹ ਹੀਟ ਬਾਈ ਕਹਿੰਦਾ ਦਸਾਂ ਦਿਨਾਂ ਬਾਅਦ ਕੱਢ ਲੈਂਦੀ ਹੈ ਤੇ ਸੱਤ ਸੱਤ ਦਿਨ ਹੀਟ ਰੱਖਦੀ ਹੈ। ਤੇ ਇੱਕ ਵਾਰੀ ਦਵਾਈ ਭਰੀ ਆ ਬਾਈ, ਕੋਈ ਫਰਕ ਨਹੀਂ ਪਿਆ, ਹੀਟ ਉਵੇਂ ਹੀ ਆ, ਹੀਟ ਉਵੇਂ ਹੀ ਆ।
ਹੂੰ ਠੀਕ ਹੈ।
ਤੇ ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ ਸੀ। ਆਹ ਦੇਖੋ ਤੁਸੀਂ ਕੰਮ ਬਾਈ ਦਾ ਵਧੀਆ ਸ਼ੈੱਡ should ਬਣਿਆ ਹੋਇਆ। ਤੇ ਹਜੇ ਪਸ਼ੂ ਤਾਂ ਦੋ ਹੀ ਆ। ਚਲੋ ਇਹ ਕਹਿੰਦਾ ਯਾਰ ਮੈਂ ਵਧਾਉਣੇ ਸੀ ਪਸ਼ੂ ਤੇ, ਪਰ ਤੁਸੀਂ ਦੇਖ ਲਓ ਵੀ ਇਹ ਮੱਝ ਨੇ ਬਾਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ ਰਿਪੀਟ ਕਰੀ ਜਾਂਦੀ ਨੂੰ?
ਪੰਜ ਪੰਜ ਕੁ ਮਹੀਨੇ ਹੋ ਗਏ।
ਹੋ ਗਏ ਪੰਜ ਮਹੀਨੇ, ਪੰਜ ਮਹੀਨੇ ਹੋ ਗਏ ਜੀ। ਫਿਰ ਐਂ ਹੀ ਬੰਦੇ ਦਾ ਮਨ ਨਹੀਂ ਵੱਧਦਾ ਨਾ ਗਾ। ਇਹ ਤਾਂ ਕਰਕੇ ਹੀ ਸਮੱਸਿਆ ਤੁਹਾਨੂੰ ਦੱਸਿਆ ਵੀ ਇਹ ਬਾਈ ਕਹਿੰਦਾ ਜਿੱਥੋਂ ਲੈ ਕੇ ਆਂਦੀ ਉੱਥੇ ਇਹਨੂੰ ਚਾਰ ਪੈਂਦਾ ਸੀ, ਹੁਣ ਬਾਈ ਤਾਂ ਪੱਠਿਆਂ ਤੇ ਹੀ ਆ, ਚਲੋ ਇਹਨੂੰ ਰੱਖਦਾ। ਤੇ ਹਾਂ, ਮਿਨਰਲ ਮਿਕਸਚਰ ਵੀ ਰੈਗੂਲਰ ਦੇ ਰਹੇ ਆ ਜੀ। ਪਰ ਸਭ ਤੋਂ ਮੇਨ ਗੱਲ ਆ ਵੀ ਇਹ ਮੱਝ ਦੇ ਅੰਦਰ ਅੱਜ ਦਵਾਈ ਭਰੀ ਆ, ਸੋਜ ਬਹੁਤ ਜ਼ਿਆਦਾ ਆ। ਪਰਸੋਂ ਬਾਈ ਨੂੰ ਕਿਹਾ ਫਿਰ ਦਵਾਈ ਭਰਾਂਗੇ। ਇਹ ਚੀਜ਼ ਦਾ ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਜੇ ਪਸ਼ੂ ਪੰਜ ਸੱਤ ਦਿਨ ਹੀਟ ਰੱਖਦਾ ਨਾ, ਪਹਿਲਾਂ ਉਹਦਾ ਹੀਟ ਸਰਕਲ ਸੈੱਟ ਕਰੋ, ਫੇਰ ਪਸ਼ੂ ਨੇ ਗੱਭਣ ਹੋਣਾ ਜੀ, ਨਹੀਂ ਨਹੀਂ ਹੋਣਾਗਾ। ਤੇ ਬਾਈ ਚਲੋ ਕੁਦਰਤੀ ਕਈ ਵਾਰੀ ਹੁੰਦਾ ਵੀ ਬੰਦੇ ਨੂੰ ਵਫਾ ਹੀ ਨਹੀਂ ਹੋਣਾ ਹੁੰਦਾ, ਠੀਕ ਆ। ਉਹ ਬਾਈ ਦੀ ਮੱਝ ਸੀਗੀ, ਇਹ ਫਲ ਸੱਟ ਗਈ ਬਾਈ,
ਇਹ ਦੋ ਮਹੀਨਿਆਂ ਦਾ।
ਇਹ ਦੋ ਮਹੀਨਿਆਂ ਦਾ ਫਲ ਸੱਟ ਗਈ ਦੇਖੋ। ਪਰ ਬਾਈ ਫੇਰ ਵੀ ਕੋਸ਼ਿਸ਼ ਚ ਆ, ਉਹ ਕਹਿੰਦਾ ਵੀ ਯਾਰ ਵਧਾਵਾਂਗੇ ਕੰਮ ਜੇ ਪਸ਼ੂ ਗੱਭਣ ਹੋਣਗੇ ਤਾਂ। ਆਹ ਦੇਖੋ ਵਧੀਆ ਬਣਿਆ ਹੋਇਆ ਲੈ, ਕਿੰਨਾ ਸੋਹਣਾ ਸ਼ੈੱਡ ਆ ਬਾਈ। ਚਲੋ ਇੱਧਰ ਆਪਦੇ ਸੰਦ ਸੁੰਦ ਵੀ ਖੜਾਉਂਦੇ ਆ ਚੰਗੇ ਘਰੋਂ ਬਾਈ। ਮੈਂ ਉੱਧਰ ਘਰ ਪਾ ਹੋਰ ਪਾਸੇ ਇਹਨਾਂ ਦਾ ਘਰ ਜਮਾਂ, ਤੁਸੀਂ ਇਹ ਚੀਜ਼ ਦੇਖੋ ਵੀ ਪੋਲੀ ਕਲੀਨਿਕ ਦੇ ਜਮਾਂ ਸਾਹਮਣੇ ਆ ਫਰੀਦਕੋਟ ਪੋਲੀ ਕਲੀਨਿਕ, ਜਿਹੜਾ ਮੇਨ ਹਸਪੀਟਲ ਆਪਣਾ ਇੱਥੇ ਪਸ਼ੂਆਂ ਵਾਲਾ, ਉਹਦੇ ਸਾਹਮਣੇ। ਉੱਥੇ ਤਾਂ ਚਲੋ ਬਾਈ ਨਹੀਂ ਲੈ ਕੇ ਜਾਂਦੇਗੇ। ਆਹ ਝੋਟੀ ਆ। ਕਿੰਨੇ ਦੇ ਲਏ ਸੀ ਬਾਈ ਦੋ ਪਸ਼ੂ?
ਕਿਵੇਂ?
ਕਿੰਨੇ ਦੀਆਂ ਲਈਆਂ ਸੀ ਮੱਝਾਂ?
ਇਹ ਦੋਵੇਂ ਇੱਕ ਲੱਖ ਤੀਹ ਹਜ਼ਾਰ ਦੀ ਹੈ।
ਅੱਛਾ, ਇੱਕ ਤੀਹ ਦੀਆਂ ਲਈਆਂ ਸੀ। ਹੈਂ, ਇਹ ਥੱਲੇ ਕਿੰਨਾ ਦੁੱਧ ਹੈ?
ਇਹ ਤਾਂ ਹੁਣ ਇੱਕ ਡੰਗ ਹੀ ਆ ਬਸ, ਪੰਜ ਕਿਲੋ ਦਿੰਦੀ ਇੱਕ ਡੰਗ ਮਿਲਦੀ।
ਯਾਰ ਇੱਕ ਡੰਗ ਬਹੁਤ ਛੇਤੀ ਪੈ ਗਈ ਇਹਨੂੰ ਤਾਂ, ਸੂਈ ਸੂਈ ਨੂੰ ਥੋੜਾ ਟਾਈਮ ਹੀ ਹੋਇਆ।
ਸੂਈਆਂ ਦੋਵੇਂ ਇਕੱਠੀਆਂ ਹੀ ਰਹੀਆਂ ਬਸ।
ਇਕੱਠੀਆਂ ਸੀਆਂ।
ਇਕੱਠੀਆਂ ਹੀ ਗਈਆਂ।
ਇਹ ਜਦੋਂ ਜਦੋਂ ਦਾ ਫਲ ਸਿੱਟ ਗਈ ਤੇ ਉਦੋਂ ਦੋ ਤਿੰਨ ਦਿਨਾਂ ਬਾਅਦ ਇੱਕ ਡੰਗ ਪੈ ਗਈ ਬਸ।
ਹਾਂ, ਇਹਦਾ ਵੀ ਤੈਨੂੰ ਮੈਂ ਦੱਸ ਕੇ ਜਾਂਦਾ ਹੱਲ। ਨਹੀਂ ਤੇ ਤੁਸੀਂ ਉਹ ਇੱਕ ਟਾਈਮ ਟੀਕਾ ਲਾ ਕੇ ਚੋ ਕੇ ਵੇਖੀ ਨਹੀਂ
ਉਹ ਟ- ਖੜਦੀ ਨਹੀਂ, ਇੱਕ ਟੀਕਾ ਲਾਉਂਦੇ ਆ ਤੇ ਫਿਰ ਮੈਂ ਹੁੰਨਾ ਇਕੱਲਾ ਬਾਹਰ ਵੀ ਜੂੜੀ ਜਾਲੀ ਦੀ ਨਹੀਂ ਸੂਤ ਨਹੀਂ ਆਉਂਦੀ।
ਤੇ ਇੱਕ ਟਾਈਮ ਮਿਲਦੀ ਹੈ।
ਇੱਕ ਟਾਈਮ ਹੱਥ ਇੱਕ ਟਾਈਮ ਚਾਰ ਕਿਲੋ ਦਿੰਦੀ।
ਕਿੰਨਾ ਦੁੱਧ ਦੇ ਦਿੰਦੀ ਹੈ? ਹਾਂ, ਆਪਾਂ ਹੁਣ ਆਮ ਤੌਰ ਤੇ ਨਾ ਹੀ ਲੋਕ ਇਹ ਚੀਜ਼ ਕਹਿੰਦੇ ਆ ਵੀ ਮੱਝਾਂ 'ਚ ਫਾਇਦਾ। ਦੇਖੋ ਹੁਣ ਬਾਈ ਨੂੰ ਮੱਝਾਂ 'ਚ ਵੀ ਨਹੀਂ ਫਾਇਦਾ ਲੱਗਿਆ ਨਾ, ਤੇ ਗਾਂ ਸਗੋਂ ਘੱਟੋ ਘੱਟ ਇਹ ਚੀਜ਼ ਤਾਂ ਨਹੀਂ ਨਾ ਹੋਣੀ ਗਾਂ 'ਚ ਵੀ ਯਾਰ ਦੁੱਧ ਨਾ ਮੰਨ ਕੇ ਚਲੋ ਦੋ ਟਾਈਮ ਇੱਕ ਟਾਈਮ ਲੱਗ ਜੂਗੀ ਦੇਣ। ਤੇ ਆ ਇਹ ਆਹ ਚੀਜ਼ ਕਰਕੇ ਬੰਦੇ ਦਾ ਮਨ ਅੱਕਦਾ ਪਸ਼ੂਆਂ ਤੋਂ। ਹੁਣ ਉਹ ਮੱਝ ਬਾਈ ਦੀ ਰਿਪੀਟ ਕਰੀ ਜਾਂਦੀ ਹੈ, ਇਹਨੇ ਦੋ ਤਿੰਨ ਵਾਰ ਇੱਕ ਦੋ ਮਹੀਨੇ ਦਾ ਫਲ ਸਿੱਟ ਗਈ ਹੈ। ਇਹ ਟੀਕੇ ਨੂੰ ਇੱਕੇ ਤੇ ਗੱਭਣ ਹੋ ਗਈ ਸੀ।
ਇਹ ਤਿੰਨਾਂ ਇੱਕ ਵਾਰੀ ਸਾਹ ਤੋਂ ਕਰਾਈ, ਇੱਕ ਵਾਰੀ।
ਪਹਿਲਾਂ ਟੀਕਾ ਭਰਾਇਆ ਉਦੋਂ ਫਿਰ ਇੱਕ ਵਾਰੀ ਫਿਰ ਭਰਾਇਆ, ਤਿੰਨਾਂ ਟੀਕਿਆਂ ਚ ਇਹ
ਇਹ ਵੀ ਰਿਪੀਟ ਰਿਪੀਟਰ ਹੀ ਸੀਗੀ, ਕਹਿਣ ਦਾ ਮਤਲਬ ਹੈ। ਤੇ ਮੰਨ ਲਓ ਗੱਭਣ ਹੋ ਗਏ, ਫਲ ਫੇਰ ਸੱਟ ਗਈ ਹੈ। ਤੇ ਇਹ 'ਚੋਂ ਹੁਣ ਬਚਣਾ ਦੇਖ ਲਓ ਤੁਸੀਂ ਕੀ ਹੈ। ਇੱਥੇ ਹੁਣ ਕਈ ਬੰਦੇ ਸੱਚੇ ਵੀ ਆ ਵੀ ਪੰਜਾਹ ਪਰਸੈਂਟ ਨਹੀਂ ਬਚਦਾ ਹਨਾ ਬਾਈ। ਕਿੰਨੀ ਫੀਡ ਫੂਡ ਪਾ ਦਿੰਦਾ? ਫੀਡ ਹੀ ਪਾਉਣੇ, ਘਰ ਦਾ ਦਾਣਾ ਪਾਉਣੇ ਆ?
ਘਰ ਦਾ ਦਾਣਾ ਫੀਡ ਸਾਰਾ ਖੁੱਲ੍ਹਾ ਹੀ ਸੁੱਟੇ ਆ ਭਾਈ।
ਉਹ ਵੇ ਪਿਆ ਸਾਹਮਣੇ, ਉਹ ਸਾਹਮਣੇ
ਹੁਣ ਵੈਸੇ ਸਾਰਾ ਕੁਝ ਬਾਹਰ ਆ।
ਮਿਨਰਲ ਮਿਕਸਚਰ ਰੈਗੂਲਰ ਹੈ ਜੀ, ਚੰਗੀ ਫੀਡ ਪਾਉਂਦਾ ਬਾਈ ਦੇਖੋ, ਠੀਕ ਹੈ।
ਸਾਹਮਣੇ।
ਹਾਂ, ਖੁੱਲਾ ਥਾਂ ਪੂਰਾ, ਐ ਨਹੀਂ ਗੱਲ ਵੀ ਯਾਰ ਪਸ਼ੂ।
ਚਾਲੀ ਲੱਖ ਰੁਪਇਆ ਲਾਇਆ ਥਾਂ ਤੇ ਭੈਣ ਚੋਦ, ਚਾਲੀ ਲੱਖ
ਹਾਂ, ਚਾਲੀ ਲੱਖ ਰੁਪਈਆ ਲਾਇਆ ਦੇਖੋ ਹਨਾ ਇਕੱਲੇ ਪਸ਼ੂਆਂ ਵਾਸਤੇ।
ਛੇ ਸੌ ਗਜ।
ਚਲੋ ਹਾਂ, ਛੇ ਸੌ।
ਅਸੀਂ ਤਾਂ ਉਹਦੇ ਸ਼ਹਿਰ ਰਹਿੰਦੇ ਹਾਂ। ਇਹ ਇਹ ਆਪਣੇ ਬੰਦੇ ਬੈਠੇ, ਇਹਨਾਂ ਨੂੰ ਦੁੱਧ ਦਿੰਦੇ ਹਾਂ ਤੇ ਵੀ ਕਿਰਾਇਆ ਕਰੂਆ ਕੋਈ ਨਹੀਂ ਲੈਂਦੇ।
ਹਾਂ ਠੀਕ ਹੈ, ਕਿਰਾਇਆ ਕੋਈ ਨਹੀਂ ਲੈਂਦੇ ਹੈ। ਮੰਨ ਲਓ ਇਹ ਵੈਸੇ ਹੀ ਬੈਠੇ ਆ, ਦੇਖੋ ਕਿੰਨੇ ਵਧੀਆ ਕਿੰਨੇ ਵਧੀਆ ਬੰਦੇ ਆ ਤੁਸੀਂ ਇਹ ਦੇਖੋ ਹਨਾ।
ਵੈਸੇ ਬਾਏ ਬਾਏ
ਨਹੀਂ ਸ਼ਹਿਰ 'ਚ ਕੌਣ ਫ੍ਰੀ ਤੇ ਬਿਠਾਉਂਦਾ ਬਾਈ, ਫੇਰ ਵੀ ਇਹਨਾਂ ਦੇ ਕਿਰਾਏ।
ਡੂਢ ਕਿਲੋ ਦੁੱਧ ਦਿੰਦੇ ਰੋਜ਼ ਦਾ।
ਡੇਢ ਕਿੱਲੋ ਦੁੱਧ ਕੱਲੀ ਸੰਭਾਈ ਦਾ ਹੈ।
ਹਾਂ, ਸੁਣਾਈ
ਠੀਕ ਹੈ ਠੀਕ ਹੈ। ਪਸ਼ੂਆਂ ਨੂੰ ਪੱਠੇ ਪੁੱਠੇ ਪਾ ਦਿੰਦੇ ਆ?
ਉਹ ਜੇ ਟਾਈਮ
ਨਹੀਂ, ਪੱਠੇ ਆਪ ਪਾਉਣੇ
ਅੱਛਾ,
ਜਾ
ਅਸੀਂ ਤਾਂ।
ਪੱਠੇ ਆਪ ਪਾਉਣੇ ਆ, ਕੱਲਾ ਰਾਖੀ ਆ।
ਇਹ ਇਕੱਲੇ ਰਾਖੀ ਤੇ ਬੈਠੇ, ਕਦੇ ਕਦੇ ਨਾ ਆਈਏ ਫਿਰ ਭਾਵੇਂ ਪਾ ਦੇਣਾ,
ਸਾਨੂੰ ਰੱਖਿਆ
ਹਾਂ
ਬਸ ਇਕੱਲਾ ਗੋਹਾ ਸੁੱਟਣਾ ਇਹਨਾਂ ਨੇ,
ਜੇ ਦੀ ਖੇਤ ਕੋ
ਹਾਂ।
ਬੋਕਰ ਮਾਰ ਪੱਠੇ ਆਪ।
ਜੇ ਦੀ ਖੇਤ ਕੋ ਜਾਂਦੇ ਆ।
ਅੱਛਾ, ਡੇਢ ਕਿੱਲੋ ਦੁੱਧ ਡੇਲੀ ਦਾ ਦੇਈ ਜਾਂਦੇ ਆ।
ਡੇਢ ਤੋਂ ਦੋ ਵੀ, ਡੇਢ ਦੋ ਕਿਲੋ।
ਐਡੇ ਚੰਗੇ ਬੰਦੇ ਵੀ ਪਏ ਆ ਬਾਈ ਦੁਨੀਆਂ ਤੇ, ਦੇਖ ਲਓ ਤੁਸੀਂ।
ਖੇਤ ਖੇਤ ਵੀ ਅਸੀਂ ਖੇਤ ਜਾਂਦੇ ਉਦੋਂ ਪੱਠੇ ਪਾਉਂਦੇ ਆ।
ਅੱਛਾ, ਉਦੋਂ ਪਾਉਂਦੇ ਆ।
ਹਾਂ, ਖੇਤ ਸਾਡਾ ਇੱਧਰ ਆ,
ਅੱਛਾ, ਖੇਤ ਉੱਧਰ ਆ।
ਜੇ ਐਮਰਜੈਂਸੀ 'ਚ ਜੇ ਨਾ ਅਸੀਂ ਘਰੇ ਹੋਈਏ, ਨਹੀਂ ਤਾਂ ਤਕਰੀਬਨ ਅਸੀਂ ਆਪ ਹੀ ਪਾਈਦੇ ਆ।
ਛੋਟੀ ਵਿਸਾਖੀ ਨੂੰ ਲਿਆ।
ਠੀਕ ਹੈ ਠੀਕ ਹੈ।
ਹਾਂ, ਕਿੱਲੀ ਨੂੰ ਆਪ ਪਾ ਦਿੰਦਾ
ਤੇ ਗਾਂਹ ਨੂੰ ਮਨ ਹੈਗਾ ਵਧਾਉਣ ਦਾ ਪਸ਼ੂ ਬਈ?
ਉਹਦਾ ਉਹਦਾ ਇਰਾਦਾ ਫਿਰ ਜਾਈਏ।
ਜੇ ਆਹੀ ਹਾਲ ਰਿਹਾ ਤਾਂ ਨਹੀਂ ਜੀ ਕਰਦਾ ਹਨਾ। ਤੇ ਦੋਵੇਂ ਮੇਲ ਹੀ ਆ ਇਹ ਮਗਰ ਇਹਦੇ, ਕੱਟੇ ਹੀ ਆ ਕਿ?
ਮੇਲ ਆ ਮੇਲ,
ਆ ਇਕੱਲਾ ਹੀ ਵੇਲ ਆਏ ਨਹੀਂ ਗਾ।
ਅੱਛਾ, ਦੋਵੇਂ ਮੇਲ ਆ ਬਾਬਾ ਜੀ, ਦੋਵੇਂ ਮੇਲ ਆ ਨਾ।
ਦੋਵੇਂ ਮੇਲ ਆ।
ਗਾਂ ਵੀ ਵਾਧੇ ਵਾਲੀ ਗੱਲ ਹੈ ਨਹੀਂ ਕੋਈ ਹਨਾ।
ਇਹਦਾ ਬੜੇ ਸ਼ੌਂਕ ਨਾਲ ਰੱਖਿਆ ਸਾਡਾ।
ਨਹੀਂ ਹਾਂ, ਇਹ ਵਧੀਆ ਜੀ, ਚੰਗਾ ਪੂਰੀ ਬਰੀਡ ਵਾਲਾ ਕੱਟਾ।
ਹਾਂ, ਪੂਰਾ
ਇਹ ਰੱਖਣਾ ਹੀ ਆਪਾਂ ਨਾ, ਕਈ ਵਾਰੀ ਹੁੰਦਾ ਨਾ ਸੇਲ ਵਾਲਾ ਤਾਂ।
ਹਾਂ ਰੱਖਾਂਗੇ। ਨਹੀਂ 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 ਰੱਖਾਂਗੇ।
ਮੱਝ ਚੰਗੀ ਆ ਬਾਈ, ਕੱਟਾ ਬਹੁਤ ਵਧੀਆ।
ਇਹ ਦਵਾਈਆਂ ਦਵੂਈਆਂ ਦੁੱਧ ਦਵਾਈਆਂ ਦਿੱਤੀਆਂ, ਦਵਾਈਆਂ ਦਿੱਤੀਆਂ ਕਰਜ਼ ਵਾਲੀਆਂ।
ਹਾਂ ਹਾਂ, ਇਹ ਤਾਂ ਤੁਹਾਨੂੰ ਦੱਸੀ ਜਾਂਦਾ ਦੇਖੋ, ਕੱਚਾ ਥਾਂ ਵਧੀਆ, ਐਡਾ ਸੋਹਣਾ ਮਾਹੌਲ ਆ, ਪਸ਼ੂ ਫਿਰ ਵੀ ਨਹੀਂ ਗੱਭਣ ਹੋ ਰਹੇ ਹਨਾ। ਤੇ ਥੋੜਾ ਜਿਹਾ ਨੁਕਸ ਇੱਥੇ, ਚਲੋ ਮੈਂ ਕਹਿ ਨਹੀਂ ਸਕਦਾ ਜੀ, ਤੇ ਪਰ ਇੱਥੇ ਡਾਕਟਰ ਗਲਤ ਆ ਨਾ, ਜਦੋਂ ਆਪਾਂ ਨੂੰ ਪਤਾ ਯਾਰ ਵੀ ਦੂਜਾ ਮੱਝ ਦੀ ਹਫ਼ਤਾ ਹਫ਼ਤਾ ਹੀਟ ਰੱਖੀ ਜਾਂਦੀ ਹੈ ਤੇ ਦਸਾਂ ਦਿਨਾਂ ਬਾਅਦ ਹੀਟ ਕੱਢੀ ਜਾਂਦੀ ਹੈ, ਤੇ ਉਹਦੇ ਤੁਸੀਂ ਆਪਾਂ ਵਾਰੀ ਵਾਰੀ ਟੀਕਾ ਹੀ ਭਰੀ ਜਾਂਦੇ ਹਾਂ, ਕੋਈ ਹੱਲ ਤਾਂ ਕਰਗੇ ਨਾ ਮੱਝ ਦਾ ਨਾ।
ਉਹ ਗੱਲ ਕਰਦੇ ਆ।
ਬਾਈ ਨੂੰ ਮੈਂ ਪੁੱਛਿਆ, ਉਹ ਕਹਿੰਦਾ ਬਾਈ ਜੇ ਉਹ ਹੁੰਦਾ ਉਹਨੇ ਤਾਂ ਟੀਕਾ ਭਰ ਕੇ ਮੁੜ ਜਾਣਾ ਸੀ। ਫਿਰ ਇੱਥੇ ਥੋੜ੍ਹਾ ਜਿਹਾ ਫੇਲ ਹੋ ਜਾਂਦਾ ਜੀ ਕੰਮ। ਆਪਾਂ ਕਿਸੇ ਦਾ ਨਾਂ ਲੈ ਕੇ ਕਿਸੇ ਨੂੰ ਕਮੈਂਟ ਨਹੀਂ ਕਰ ਰਹੇਗੇ, ਪਰ ਦੇਖੋ ਜੇ ਪਸ਼ੂ ਆ ਤਾਂ ਆਪਣੇ ਡਾਕਟਰਾਂ ਦਾ ਕੰਮ ਆ ਬਾਈ, ਤੇ ਨਹੀਂ ਤਾਂ ਆਪਣੇ ਪੱਲੇ ਵੀ ਕੁਛ ਨਹੀਂ ਗਾ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਜੇ ਲੋਕ ਪਸ਼ੂਆਂ ਤੋਂ ਅੱਕ ਗਏ ਨਾ ਤੇ ਕੰਮ ਆਪਣੇ ਕੋਲੇ ਕੋਈ ਵੀ ਨਹੀਂ ਹੋਣਾ ਗਾ, ਕਿਉਂ ਆਪਾਂ ਉਮਰ ਤਾਂ ਸਾਰੀ ਇਹਦੇ 'ਚ ਲੰਘਾ ਚੁੱਕੇ ਆ, ਠੀਕ ਆ। ਆਪਦਾ ਕੰਮ ਸਿੱਖਣ 'ਚ ਜਿਹੜਾ ਬੰਦਾ ਪੰਜ ਚਾਰ ਸਾਲ ਗਾਲੀ ਬੈਠਾ ਤੇ ਉਹ ਕੰਮ ਕਰੂਗਾ ਵੀ ਕੀ ਬਾਅਦ 'ਚ। ਇੱਕ ਥੋੜ੍ਹਾ ਜਿਹਾ ਫਿਰ ਤੁਹਾਨੂੰ ਪਤਾ ਹੁਣ ਕਈ ਬੰਦੇ ਥੋੜ੍ਹੇ ਦਿਨ ਹੀ ਥੋੜ੍ਹਾ ਟਾਈਮ ਲਾ ਕੇ ਹੀ ਕੰਮ ਸ਼ੁਰੂ ਕਰੀ ਬੈਠੇ, ਅਗਲੇ ਨੂੰ ਐਂ ਲੱਗਦਾ ਵੀ ਯਾਰ ਇਹਨੇ ਕਿਹੜਾ ਬੋਲਣਾ। ਤੇ ਮੇਰੇ ਹਿਸਾਬ ਨਾਲ ਇਹਦੀ ਜੱਜਮੈਂਟ ਸਾਰਿਆਂ ਤੋਂ ਔਖੀ ਹੈ ਬਾਈ, ਵੀ ਬੰਦੇ ਨੇ ਤਾਂ ਬੋਲ ਕੇ ਦੱਸ ਦੇਣਾ, ਤੇ ਪਸ਼ੂ ਵਾਲਾ ਕੰਮ ਆ ਜਿਹੜਾ ਇਹ ਸਭ ਤੋਂ ਔਖਾ ਹੈ ਨਾ। ਹੁਣ ਆਹ ਬਾਈ ਦੀ ਮੱਝ ਇੱਕ ਹੈ, ਉਹ ਮੱਝ ਵੀ ਖਾਲੀ ਆ, ਉਹਨੂੰ ਕਿੰਨਾ ਚਿਰ ਹੋ ਗਿਆ ਫਲ ਸਿੱਟੇ ਨੂੰ ਬਾਈ?
ਉਹਨੂੰ ਵੀਹ ਕੁ ਦਿਨ ਹੋ ਗਏ।
ਉਹਦਾ ਕਰਾਇਆ ਕੁਛ?
ਦਵਾਈ ਭਰਾਈ ਸੀ।
ਅੱਛਾ, ਉਦੋਂ ਹੀ ਭਰਾਤੀ ਸੀ, ਹੀਟ 'ਚ ਨਹੀਂ ਆਈ ਹਜੇ?
ਹਾਂ, ਨਹੀਂ ਹਜੇ ਨਹੀਂ।
ਹਾਂ, ਇਹ ਦੁੱਧ ਕਿੰਨੇ ਤੇ ਲਈ ਸੀ ਆਪਾਂ
ਇਹ ਆਪਣੇ ਕੋਲੇ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਰਹੀ ਹੈ।
ਤੇ ਹੁਣ ਕਿੰਨਾ?
ਹੁਣ ਛੇ ਕੁ ਕਿਲੋ ਸਾਡਾ।
ਪੰਦਰਾਂ ਸੋਲਾਂ ਕਿਲੋ ਦੁੱਧ ਸੀ ਬਾਈ, ਤੇ ਛੇ ਸੱਤ ਮਹੀਨੇ ਸੂਈ ਨੂੰ ਹੋ ਗਏ, ਨਾਲੇ ਤਾਂ ਰਿਪੀਟ ਕਰੀ ਜਾਂਦੀ ਹੈ। ਬਾਈ ਕਹਿੰਦਾ ਸਿੰਗ ਵੀ ਟੁੱਟ ਗਿਆ ਸੀ ਇਹਦਾ, ਤੇ ਹੁਣ ਵੇਖ ਲਓ ਛੇ ਕਿਲੋ ਦੁੱਧ ਆ। ਦੇਖੋ ਕੀ ਇਹ ਖਰਚਾ ਪੂਰਾ ਕਰੂਗੀ। ਸਪੈਸ਼ਲ ਉੱਥੋਂ ਕਿਸੇ ਇੰਨੀ ਦੂਰੋਂ ਬਾਈ ਪੱਠੇ ਪਾਉਣ ਆਉਂਦੇ ਆ ਹਨਾ, ਤੇ ਦੋ ਪਸ਼ੂ ਆ ਤੇ ਦੁੱਧ ਕਿੰਨਾ ਦੋਵਾਂ ਥੱਲੇ ਹੋ ਗਿਆ ਸਮਝ ਲਓ।
ਬਸ ਛੇ ਤੋਂ ਦਸ ਕੁ ਘਰ ਦਾ ਹੀ ਸਰਦਾ ਆਪਣਾ ਦਸ ਹਜ਼ਾਰ।
ਘਰ ਦਾ ਹੀ ਸਰਦਾ। ਵੇਖ ਲਓ ਤੁਸੀਂ ਇੱਕ ਲੱਖ ਤੀਹ ਹਜ਼ਾਰ ਰੁਪਈਆ ਲਾ ਕੇ ਤੇ ਕਿੱਥੇ ਮੱਝ ਅੱਜ ਨੂੰ ਗੱਭਣ ਹੁੰਦੀ ਚਾਰ ਪੰਜ ਮਹੀਨਿਆਂ ਦੀ, ਆਰਾਮ ਨਾਲ ਹੀ ਹੋਣੀ ਸੀ। ਤੂੰ ਕਹਿੰਦਾ ਵੀਹ ਦਿਨਾਂ ਬਾਅਦ ਹੀ ਹੀਟ 'ਚ ਆ ਗਈ ਸੀ ਹਨਾ।
ਹਾਂ, ਵੀਹ ਦਿਨਾਂ ਬਾਅਦ।
ਚੱਲ ਇਹ ਉਹ ਵੀਹ ਦਿਨਾਂ ਬਾਅਦ ਤਾਂ ਚੱਲ ਆਪਣਾ ਟੀਕਾ ਭਰਾਉਣਾ ਵੀ ਨਹੀਂ ਬਣਦਾ, ਕੋਈ ਡੇਢ ਦੋ ਮਹੀਨਿਆਂ ਬਾਅਦ ਜੇ ਮੱਝ ਰਹਿ ਜਾਂਦੀ ਗੱਭਣ ਹੋ ਜਾਂਦੀ, ਚਲੋ ਦੋ ਇੱਕ ਵਾਰੀ ਦੋ ਚਾਰ ਵਾਰੀ ਦਵਾਈ ਭਰ ਕੇ ਵੀ ਸੈੱਟ ਹੋ ਜਾਂਦੀ, ਹੁਣ ਨੂੰ ਤਿੰਨ ਮਹੀਨਿਆਂ ਦੀ ਗੱਭ ਵੀ ਹੁੰਦੀ ਤਾਂ ਬਾਈ ਦਾ ਮਨ ਆਪੇ ਹੀ ਕਰਨਾ ਸੀ ਪਸ਼ੂ ਰੱਖਣ ਨੂੰ। ਐ ਮਾਣ ਹੱਕਦਾ ਬਾਈ ਪਸ਼ੂਆਂ ਤੇ। ਇਹ ਚੱਕਰ ਆ ਰਿਪੀਟ ਬਰੀਡਿੰਗ ਵਾਲਾ। ਇਹ ਚਲੋ ਚਾਰ ਤਾਂ ਨਹੀਂ ਆਪਾਂ ਕਹਿ ਸਕਦੇ ਕਿਉਂ ਬਾਈ ਦਾ ਇੱਥੇ ਨੋਰਮਲ ਦਾਣਾ ਤੇ ਮਿਨਰਲ ਮਿਕਸਚਰ ਬਾਈ ਰੈਗੂਲਰ ਹੀ ਪਾ ਰਹੇ ਆ।
ਰੈਗੂਲਰ।
ਕਿਹੜਾ ਪਾਈ ਜਾਂਦੇ ਆ?
ਮੈਂ ਹੁਣ ਤਾਂ ਹੋਰ ਬਦਲਿਆ, ਪਹਿਲਾਂ ਮੈਨਫਾ ਗੋਲਡ ਸੀਗਾ ਜੀ।
ਮੈਡਫਾ ਗੋਲਡ, ਹਾਂ ਇੰਟਾਸ ਦਾ ਵਧੀਆ ਉਹ ਵੀ। ਤੇ ਕੋਈ ਨਹੀਂ ਬਾਈ, ਇਹਦੇ ਆਪਾਂ ਪਾਵਾਂਗੇ ਵੀਡੀਓ ਤੁਹਾਨੂੰ, ਰੱਬ ਸੁੱਖ ਰੱਖੇ ਗੱਭਣ ਕਰਾਂਗੇ ਮੱਝ, ਕਿਉਂ ਜਦੋਂ ਹੀਟ ਸਰਕਲ ਸੈੱਟ ਹੋ ਗਿਆ ਤੇ ਮੱਝ ਨੇ ਆਪੇ ਗੱਭਣ ਹੋ ਜਾਣਾ। ਬਾਕੀ ਤੁਸੀਂ ਬਾਈ ਨੇ ਵੀ ਆਪਾਂ ਨੂੰ ਵੀਡੀਓ ਦੇਖ ਕੇ ਹੀ ਸੱਦਿਆ ਸੀਗਾ ਤੇ ਆਪਣਾ ਮੰਨ ਲਓ ਫਰਜ਼ ਸੀਗਾ ਵੀ ਬਾਈ ਨੂੰ ਸਹੀ ਰਾਹ ਪਾ ਕੇ ਜਾਈਏ, ਤੇ ਬਾਈ ਦਾ ਮਾਣ ਅੱਕਰ ਨਹੀਂ ਦਿੰਦੇ। ਜੇ ਹੁਣ ਉਹ ਗੱਭਣ ਹੋ ਗਏ ਦੋਵੇਂ ਮੱਝਾਂ ਫਿਰ ਤਾਂ ਬਾਈ ਨੇ ਕੰਮ ਵਧਾਉਣਾ ਹੀ ਆ। ਚਲੋ ਫਿਰ ਆਪਣੇ ਨਾਲ ਸੰਪਰਕ ਕਰ ਲਿਆ ਕਰੂਗਾ ਬਾਈ ਜਦੋਂ ਵੀ ਇਹਨੂੰ ਲੱਗੂਗਾ ਵੀ ਰਿਪੀਟਰ ਹੈ ਨਾ।
ਇਹ ਤੁਹਾਨੂੰ ਪੱਕਾ ਹੀ ਰੱਖਾਂਗੇ ਉਹਨੂੰ।
ਹਾਂ, ਫਿਰ ਤਾਂ ਪੱਕਾ ਹੀ ਰੱਖੋਗੇ ਜੀ।
ਇਹ ਤਾਂ ਪੱਕਾ ਹੀ ਰਹਿੰਦਾ ਬੰਦਾ ਜਦੋਂ ਕੰਮ ਸਹੀ ਹੋ
ਹਾਂ, ਜਦੋਂ ਪਸ਼ੂ ਗੱਭਣ ਹੋਣ ਲੱਗ ਗਏ ਫਿਰ ਤਾਂ ਆਪੇ ਹੀ ਹੋ ਜਾਣਾ ਜੀ ਕੰਮ। ਧੰਨਵਾਦ ਜੀ, ਕਰਿਆ ਕਰੋ ਇਹੋ ਜਿਹੀਆਂ ਵੀਡੀਓ ਸ਼ੇਅਰ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਕੀ ਸਰਕਲ ਹੁੰਦਾ ਤੇ ਕੀ ਕਿੰਨੇ ਦਿਨ ਪਸ਼ੂ ਨੂੰ ਹੀਟ ਰੱਖਣਾ ਚਾਹੀਦਾ ਜੀ।
ਇੱਧਰ ਸਾਰੇ ਇਲਾਕੇ 'ਚ ਸਾਡੇ ਫਿਰ ਤੈਨੂੰ ਹੋਰ ਵੀ ਦੱਸਾਂਗੇ ਬਥੇਰੇ ਪਸ਼ੂ।
ਫੇਰ ਤਾਂ ਬਾਬਾ ਜੀ ਜਦੋਂ ਵੇਖੋ ਤੁਹਾਡਾ ਪਸ਼ੂ ਰਹੂਗਾ ਤਾਂ ਫਿਰ ਤੁਸੀਂ ਆਪੇ ਹੀ ਦੱਸੋਗੇ ਨਾ ਗਾ।
ਇਹ ਹੋਰ ਵੀ ਦਿਖਾਵਾਂਗੇ।
ਹਾਂ।